ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk Virk Ayrshire Farm Shergarh ਤੋਂ। ਦੋਸਤੋ, ਅੱਜ ਫਿਰ ਇੱਕ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿਹੜੇ ਵੀਰ ਭਰਾ ਡੈਰੀ ਫਾਰਮਿੰਗ ਕਰਨਾ ਚਾਹੁੰਦੇ ਨੇ, ਇੱਥੇ ਮੇਰੇ ਕੋਲ ਵੀ ਫਾਰਮ ਤੇ ਕਈ ਵਿਜ਼ਿਟ ਕਰਨ ਵਾਸਤੇ ਆਉਂਦੇ ਨੇ ਕਿ ਅਸੀਂ ਨਵਾਂ ਫਾਰਮ ਕਰਨਾ ਹੈ, ਤੇ ਕਈਆਂ ਦੇ ਫੋਨ ਕਾਲ ਆਉਂਦੇ ਨੇ ਜੀ ਅਸੀਂ ਨਵਾਂ ਫਾਰਮ ਖੋਲ੍ਹਣਾ, ਕਿੱਦਾਂ ਇਹ ਕਾਰੋਬਾਰ। ਦੇਖੋ ਜੀ, ਕਾਰੋਬਾਰ ਬਹੁਤ ਵਧੀਆ ਇਹ, ਅਗਰ ਤੁਸੀਂ ਮਿਹਨਤ ਕਰੋਗੇ ਤਾਂ। ਡੇਅਰੀ ਫਾਰਮ ਇੱਕ ਸਮੁੰਦਰ ਹੈ, ਜਿੱਡੀ ਡੂੰਘੀ ਤੁਸੀਂ ਤਾਰੀ ਲਗਾਓਗੇ ਓਨਾ ਤੁਹਾਨੂੰ ਜ਼ਿਆਦਾ ਜਿਹੜਾ ਅਨੁਭਵ ਮਿਲੇਗਾ ਇਸ ਕੰਮ ਦੇ ਵਿੱਚ। ਤੇ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਬਹੁਤ ਚੰਗਾ ਪ੍ਰੋਫਿਟ ਹੋਏਗਾ। ਡੇਅਰੀ ਫਾਰਮ ਦੀਆਂ ਦੋ ਚਾਰ ਗੱਲਾਂ ਨੇ। ਇੱਕ ਤਾਂ ਨੋਰਮਲ ਤੋਂ ਨੋਰਮਲ ਅਠਾਈ ਤੀਹ ਲੀਟਰ ਤੋਂ ਘੱਟ ਜਿਹੜੀ ਹੈ ਫਾਰਮ ਦੇ ਵਿੱਚ ਗਾਂ ਨਾ ਹੋਵੇ। ਦੇਖੋ, ਗਾਂ ਕਿਹੜੀ ਮਰਜ਼ੀ ਹੋਵੇ, ਬਰੀਡ ਤੁਸੀਂ ਜਿਹੜੀ ਮਰਜ਼ੀ ਰੱਖਣੀ ਹੈ ਰੱਖੋ, ਘੱਟੋ ਘੱਟ ਫਾਰਮ ਉੱਪਰ ਸਟਾਰਟਿੰਗ ਵਿੱਚ ਦੋ ਕੁਆਂਟਲ ਢਾਈ ਕੁਆਂਟਲ ਦੁੱਧ ਹੋਵੇ ਤੇ ਵੱਧ ਤੋਂ ਵੱਧ ਤੁਸੀਂ ਪੰਜ ਸੱਤ ਦਸ ਕੁਆਂਟਲ ਤੱਕ ਜਿੱਥੋਂ ਤੱਕ ਮਰਜ਼ੀ ਲੈ ਕੇ ਜਾ ਸਕਦੇ ਹੋ। ਅਗਰ ਦੋ ਕੁਆਂਟਲ ਤੋਂ ਨੀਚੇ ਦੁੱਧ ਰੱਖੋਗੇ ਤਾਂ ਤੁਹਾਨੂੰ ਕੁਛ ਨਹੀਂ ਬਚਣਾ, ਤੁਹਾਡੇ ਫਾਰਮ ਦੇ ਜਿਹੜੇ ਖਰਚੇ ਨੇ ਉਹ ਬੈਲੈਂਸ ਨਹੀਂ ਹੋਣਗੇ। ਕੁਆਂਟਲ ਦੁੱਧ ਦੇ ਵਿੱਚੋਂ ਪੰਜ ਸੱਤ ਹਜ਼ਾਰ ਦਾ ਤਾਂ ਫਾਰਮ ਦਾ ਡੇਲੀ ਦਾ ਆਪਣਾ ਪੰਜ ਕੁ ਹਜ਼ਾਰ ਰੁਪਏ ਦਾ ਤੱਕ ਫਾਰਮ ਦਾ ਦਸ ਪੰਦਰਾਂ ਐਨੀਮਲ ਵਾਲੇ ਦਾ ਖਰਚਾ ਆ ਜਾਂਦਾ। ਅਗਰ ਉਹ ਦਸ ਐਨੀਮਲ ਤੋਂ ਢਾਈ ਸੌ ਲੀਟਰ ਦੀ ਪ੍ਰੋਡਕਸ਼ਨ ਲੈਂਦਾ ਜਾਂ ਤਿੰਨ ਢਾਈ ਸੌ ਲੀਟਰ ਦੀ ਪ੍ਰੋਡਕਸ਼ਨ ਲੈਂਦਾ ਤਾਂ ਜਾ ਕੇ ਉਹਦਾ ਕੰਮ ਚੱਲੂਗਾ। ਤੇ ਇਹ ਨੋਰਮਲ ਮੰਨ ਕੇ ਚੱਲੀਏ ਤਾਂ ਬਾਰਾਂ ਤੇਰਾਂ ਗਾਵਾਂ 'ਤੇ ਈਜ਼ੀਲੀ ਵਧੀਆ ਕੰਮ ਜਿਹੜਾ ਚੱਲ ਸਕਦਾ। ਬਟ ਫਿਰ ਵੀ ਤੁਸੀਂ ਵੀਹ ਗਾਵਾਂ ਤੋਂ ਕੰਮ ਸਟਾਰਟ ਕਰੋ, ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ ਅਗਰ ਤੁਸੀਂ ਮਿਹਨਤ ਨਾਲ ਕਰੋਗੇ। ਇੱਕ ਹੋਰ ਮੈਂ ਕਹਿੰਦਾ, ਇਹ ਕੰਮ ਦੋ ਤਰ੍ਹਾਂ ਦੇ ਬੰਦੇ ਕਰਨ, ਜਾਂ ਤਾਂ ਜਿਹਨਾਂ ਨੇ ਆਪ ਮਿਹਨਤ ਕਰਨੀ ਹੈ ਜਾਂ ਜਿਹੜੇ ਕੋਲ ਖੜ੍ਹ ਕੇ ਲੇਬਰ ਤੋਂ ਕਰਵਾ ਸਕਦੇ ਨੇ। ਅਦਰਵਾਈਜ਼ ਇਸ ਕੰਮ ਨੂੰ ਕੋਈ ਸਟਾਰਟ ਨਾ ਕਰੇ ਅਗਰ ਇੱਦਾਂ ਦਾ ਦੋਨੇ ਕੰਮ, ਅਗਰ ਦੋਨੇ ਗੁਣ ਬੰਦੇ 'ਚ ਨਹੀਂ ਹੈਗੇ ਤਾਂ, ਕਿਉਂਕਿ ਡੇਅਰੀ ਫਾਰਮਿੰਗ ਓਨਾ ਵੀ ਸੌਖਾ ਕੰਮ ਨਹੀਂ ਜਿੰਨਾ ਆਪਾਂ ਸਮਝਦੇ ਹਾਂ। ਗੋਹੇ ਦੇ ਵਿੱਚੋਂ ਪੈਸੇ ਇਕੱਠੇ ਕਰਨੇ ਬਹੁਤ ਔਖੇ ਨੇ ਜੀ। ਸੰਡੇ, ਮੰਡੇ, ਦੀਵਾਲੀ, ਦੁਸਹਿਰਾ ਇਸ ਕੰਮ ਦੇ ਵਿੱਚ ਛੁੱਟੀ ਬਿਲਕੁਲ ਨਹੀਂ ਹੈਗੀ। ਲੇਬਰ ਵਾਲੇ ਦਾ ਅਗਰ ਇੱਕ ਬੰਦਾ ਰੱਖਿਆ ਜਾਂ ਦੋ ਬੰਦਾ ਰੱਖਿਆ, ਉਹ ਕ ਕਿਸੇ ਨਾ ਕਿਸੇ ਕਾਰਨ ਕਰਕੇ ਛੁੱਟੀ ਮਾਰ ਸਕਦੇ ਨੇ, ਲੇਕਿਨ ਮਾਲਕ ਚਾਹੇ ਬੁਖਾਰ ਵੀ ਚੜ੍ਹਿਆ ਹੋਇਆ, ਅਗਰ ਲੇਬਰ ਨਹੀਂ ਆਉਂਦੀ ਤਾਂ ਉੱਠ ਕੇ ਕੰਮ ਕਰਨਾ ਪਊਗਾ। ਠੀਕ ਹੈ ਜੀ। ਕਈ ਵਾਰੀ ਕੋਈ ਇਹੋ ਜਿਹੀਆਂ ਮਜਬੂਰੀਆਂ ਵੀ ਆਉਂਦੀਆਂ ਨੇ, ਵਿਆਹ ਅਤੇ ਕੁਝ ਪ੍ਰੋਗਰਾਮ ਵੀ ਛੱਡਣੇ ਪੈਂਦੇ ਨੇ। ਅਗਰ ਤੁਸੀਂ ਇਹ ਸਿਸਟਮ ਸੈੱਟ ਕਰ ਲਓਗੇ ਆਪਣੇ ਮਨ ਦੇ ਵਿੱਚ ਤਾਂ ਫਿਰ ਇਸ ਕੰਮ ਵਰਗਾ ਕੰਮ ਨਹੀਂ। ਅਗਰ ਤੁਸੀਂ ਡਿਊਟੀ ਨੂੰ ਡਿਊਟੀ ਸਮਝੋਗੇ, ਚਾਹੇ ਤੁਸੀਂ ਆਪ ਕੰਮ ਕਰ ਲਓ, ਚਾਹੇ ਤੁਸੀਂ ਲੇਬਰ ਤੋਂ ਕੰਮ ਕਰਵਾ ਲਓ, ਓਕੇ ਆ। ਡੇਅਰੀ ਫਾਰਮਿੰਗ ਬਿਨਾਂ ਖੇਤੀ ਤੋਂ ਵੀ ਪੋਸੀਬਲ ਹੈ। ਅਗਰ ਤੁਹਾਡੇ ਕੋਲ ਚੰਗੀ ਬਰੀਡ ਹੈ, ਤੁਸੀਂ ਹਰ ਚੀਜ਼ ਤੂੜੀ, ਪੱਠੇ, ਦਾਣੇ ਮੁੱਲ ਦੀ ਲੈ ਕੇ ਵੀ ਡੇਅਰੀ ਫਾਰਮਿੰਗ ਕਰ ਸਕਦੇ ਹੋ।
ਦੂਜੀ ਗੱਲ, ਤੁਸੀਂ ਡੰਗਰ ਜਿਹੜੇ ਨੇ ਆਪਦੇ ਤਜਰਬੇ ਨਾਲ ਤੇ ਜਿਹੜੇ ਬੰਦੇ ਨੇ ਖਰੀਦਣੇ ਨੇ, ਘੱਟੋ ਘੱਟ ਉਹਦੇ ਨਾਲ ਕੋਈ ਅੱਠ ਦਸ ਸਾਲ ਤੋਂ ਪੁਰਾਣਾ ਫਾਰਮਰ ਜਾਂ ਕੋਈ ਬਜ਼ੁਰਗ ਜਿਹਨੂੰ ਵਾਕਈ ਹੀ ਡੰਗਰਾਂ ਬਾਰੇ ਨੌਲੇਜ ਹੋਵੇ, ਗਾਵਾਂ ਬਾਰੇ ਨੌਲੇਜ ਹੋਵੇ, ਉਹ ਬੰਦਾ ਲਿਜਾ ਕੇ ਤੁਸੀਂ ਐਨੀਮਲ ਪਰਚੇਜ ਕਰਨੇ ਨੇ। ਅੱਜ ਕੱਲ੍ਹ ਬਹੁਤ ਸਕੈਮ ਚੱਲਦਾ, ਬਹੁਤ ਫਰੋਡ ਚੱਲਦਾ ਜੀ, ਇਹ ਫਲਾਣੇ ਸੀਮਨ ਦੀ ਹੈ, ਫਲਾਣੇ ਸੀਮਨ ਦੀ ਹੈ, ਇੰਨਾ ਦੁੱਧ ਦਊਗੀ, ਇੰਨਾ ਸੀਮਨ ਦੁੱਧ ਦਊਗੀ। ਦੋਸਤੋ, ਇਹ ਸਭ ਠੱਗੀ ਹੈ। ਗਾਵਾਂ ਦੀ ਕਿਹੜਾ ਆਰਸੀ ਬਣੀ ਹੈ ਵੀ ਆ ਵਾਕਈ ਹੀ ਫਲਾਣੇ ਸੀਮਨ ਦੀ ਹੈ? ਇਹ ਢੋਂਗ ਚੱਲ ਪਿਆ ਜੀ ਬਹੁਤ ਵਧੀਆ। ਅਸੀਂ ਅੱਜ ਤੱਕ ਦਾ ਸਾਡਾ ਤਜਰਬਾ ਬਾਰਾਂ ਸਾਲ ਦਾ, ਅਸੀਂ ਜਦੋਂ ਵੀ ਕੋਈ ਐਨੀਮਲ ਪਰਚੇਜ ਕੀਤਾ, ਪਹਿਲੀ ਗੱਲ ਤਾਂ ਕਦੀ ਲੋੜ ਨਹੀਂ ਪਈ। ਅਗਰ ਟਰੇਡਿੰਗ ਵਾਸਤੇ ਕਰਦੇ ਆ ਤਾਂ ਭਾਜੀ ਅੱਖ ਨਹੀਂ, ਆਪਣੀ ਅੱਖ ਦੀ ਸਮਝ ਤੇ ਕਰਦੇ ਆ। ਕਿਸੇ ਸੀਮਨ ਸੂਮਨ ਦੀ ਕੋਈ ਲੋੜ ਨਹੀਂ। ਜਿਹੜੀ ਗਾਂ ਚੰਗੀ ਹੈ ਉਹ ਚੰਗੀ ਹੈ, ਸੀਮਨ ਜਿਹੜਾ ਮਰਜ਼ੀ ਹੋਵੇ। ਹੁਣ ਜਦੋਂ ਮੇਲਿਆਂ ਦੇ ਵਿੱਚ ਗਾਵਾਂ ਜੱਜਿੰਗ ਹੁੰਦੀਆਂ ਨੇ, ਉੱਥੇ ਗੋਰੇ ਆ ਕੇ ਕੋਈ ਸੀਮਨ ਥੋੜ੍ਹੀ ਪੁੱਛਦੇ ਨੇ ਵੀ ਤੁਹਾਡਾ ਕਿਹੜਾ, ਉਹ ਆਪਣੀ ਪਰਖ ਨਾਲ ਜੱਜਿੰਗ ਕਰਦੇ ਨੇ। ਇਸੇ ਕਰਕੇ ਲੋਕੋ, ਸੀਮਨਾਂ ਦੇ ਪਿੱਛੇ ਨਾ ਲੱਗੋ, ਚੰਗੀ ਗਾਂ ਨੂੰ ਚੰਗੇ ਸੀਮਨ ਲਵਾਓ। ਉਹ ਇੱਕ ਬਰੀਡਿੰਗ ਦਾ ਮਸਲਾ ਹੁੰਦਾ। ਚੰਗੀ ਗਾਂ ਨੂੰ ਚੰਗੀ ਪਰਖ ਨਾਲ ਖਰੀਦੋ। ਆਪਾਂ ਇੱਕ ਗਾਂ ਦੇ ਵਿੱਚ ਦੁੱਧ ਦੇਣ ਵਾਲੇ ਕਰੈਕਟਰ ਵੇਖਣੇ ਨੇ, ਨਾ ਕਿ ਸੀਮਨ ਕਿਹੜੇ ਦੀ ਆ ਉਹ ਵੇਖਣੀ ਹੈ। ਉਹ ਗੱਲਾਂ ਬਾਅਦ ਦੀਆਂ ਨੇ। ਜਿਹੜੇ ਵੀਰ ਨੇ ਨਵਾਂ ਫਾਰਮ ਕਰਨਾ ਹੈ, ਪੰਜ ਦੋ ਤਿੰਨ ਸਾਲ ਬਰੀਡਿੰਗ ਭੁੱਲ ਜੇ, ਦੋ ਤਿੰਨ ਸਾਲ ਆਪਣਾ ਦੁੱਧ ਵੇਚੇ, ਪ੍ਰੋਫਿਟ ਕਮਾਵੇ, ਅੱਗੋਂ ਸੀਮਨ ਵਧੀਆ ਲਾਵੇ ਤੇ ਵੱਛੀਆਂ ਤਿਆਰ ਕਰੇ। ਇਹ ਮੇਨ ਗੱਲ ਹੈ ਜੀ। ਜਿਹੜੀ ਚੰਗੀ ਗਾਂ ਹੈ ਉਹਨੂੰ ਤੁਸੀਂ ਚੰਗਾ ਸੀਮਨ ਭਰੋਗੇ, ਉਹਦੀ ਵੱਛੀ ਵੀ ਚੰਗੀ ਆਉਣੀ ਹੈ। ਕਿਉਂਕਿ ਅਗਰ ਤੁਸੀਂ ਦਸ ਪਰ ਐਨੀਮਲ ਪਰਚੇਜ ਕਰੋਗੇ ਤਾਂ ਦਸਾਂ ਦੇ ਵਿੱਚੋਂ ਜ਼ਰੂਰੀ ਨਹੀਂ ਕਿ ਦਸ ਹੀ ਚੰਗੇ ਨਿਕਲਣ, ਕਈ ਵਾਰੀ ਨਿਕਲ ਵੀ ਜਾਂਦੇ ਨੇ, ਕਈ ਵਾਰੀ ਇੱਕਾ ਦੁੱਕਾ ਮਾੜਾ ਆ ਜਾਂਦਾ। ਅਗਰ ਇੱਕ ਦੋ ਐਨੀਮਲ ਵੀ ਮਾੜੇ ਖਰੀਦ ਹੋ ਗਏ ਤਾਂ ਸਾਰੇ ਫਾਰਮ ਦੀ ਜਿਹੜੀ ਐਵਰੇਜ ਉਹ ਖਰਾਬ ਕਰ ਦੇਣਗੇ। ਇਸੇ ਕਰਕੇ ਜਦੋਂ ਵੀ ਆਪਾਂ ਪਸ਼ੂ ਖਰੀਦਣੇ ਨੇ, ਬਹੁਤ ਸੋਚ ਸਮਝ ਕੇ ਤੇ ਚੰਗੀ ਬਰੀਡ, ਸਾਰੇ ਕਰੈਕਟਰ ਵੇਖ ਕੇ ਆਪਾਂ ਖਰੀਦਣੇ ਨੇ, ਤਾਂ ਜੋ ਚੰਗਾ ਦੁੱਧ ਦੇ ਸਕਣ, ਤਾਂ ਜੋ ਚੰਗਾ ਅੱਗੇ ਆਪਾਂ ਨੂੰ ਅੱਠ ਦਸ ਸੂਏ ਫਾਰਮ ਤੇ ਚੱਲ ਸਕਣ, ਵਾਰੀ-ਵਾਰੀ ਸੇਲ ਪਰਚੇਜ ਕਰਨ ਦੀ ਲੋੜ ਨਾ ਪਵੇ। ਤੇ ਹਰੇਕ ਫਾਰਮ ਆਪਾਂ ਜਿਹੜਾ ਵੀ ਪਸ਼ੂ ਖਰੀਦਣਾ ਹੈ, ਬਰੂਸੋਲਸ ਬਰੂਸੀਲੋਸਿਸ ਆਪਾਂ ਜਿਹਨੂੰ ਬਰੂਸੀਲਾ ਕਹਿੰਦੇ ਨੇ, ਬਰੂਸੀਲੋਸਿਸ ਟੈਸਟ ਕਰਵਾ ਕੇ ਲੈਣਾ, ਤਾਂ ਕਿ ਆਉਣ ਵਾਲੇ ਆਪਣੇ ਫਾਰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਬਿਮਾਰੀ ਨਾ ਆ ਸਕੇ, ਕਿਉਂਕਿ ਇਹ ਇੱਕ ਬਹੁਤ ਗੰਦੀ ਬਿਮਾਰੀ ਹੈ। ਇਹਦੇ ਨਾਲ ਜਿਹੜੇ ਨੇ ਗਾਵਾਂ ਬੱਚਾ ਸੁੱਟ ਦਿੰਦੀਆਂ ਨੇ ਜਾਂ ਫਲ ਸੁੱਟ ਦਿੰਦੀਆਂ ਨੇ ਸੱਤਵੇਂ ਮਹੀਨੇ ਦੀ ਉਮਰ ਵਿੱਚ। ਅਗਰ ਇੱਕ ਵੀ ਐਨੀਮਲ ਆਪਣੇ ਫਾਰਮ ਤੇ ਆ ਗਿਆ ਤਾਂ ਆਪਣਾ ਸਾਰਾ ਐਨੀਮਲ ਪੋਜ਼ੀਟਿਵ ਹੋ ਜਾਊਗਾ, ਫਿਰ ਆਪਣਾ ਕਾਫੀ ਵੱਡਾ ਲੋਸ ਹੋ ਜਾਊਗਾ। ਇਸੇ ਕਰਕੇ ਪਹਿਲਾਂ ਹੀ ਅਵੇਅਰ ਹੋ ਕੇ, ਕਿੱਟਾਂ ਮਿਲ ਜਾਂਦੀਆਂ ਨੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚੋਂ ਬਰੂਸੀਲੋਸਿਸ ਟੈਸਟ ਕਰਨ ਦੀਆਂ। ਜਿੱਥੇ ਤੁਸੀਂ ਲੱਖ ਦੀ ਜਾਂ ਡੇਢ ਲੱਖ ਦੀ ਗਾਂ ਲੈਣੀ, ਉੱਥੇ ਪੰਜ ਸੱਤ ਸੌ ਰੁਪਏ ਦਾ ਟੈਸਟ ਕਰਾ ਕੇ ਗਾਵਾਂ ਲਵੋ। ਤਸੱਲੀ ਦੇ ਫਾਰਮ ਵਿੱਚੋਂ ਗਾਵਾਂ ਲਵੋ ਜਿੱਥੇ ਤੁਹਾਡਾ ਮਨ ਠੁੱਕਦਾ ਹੋਵੇ। ਆਹ ਸੀਮਨਾਂ ਦੇ ਪਿੱਛੇ ਨਾ ਲੱਗੋ ਜੀ, ਆਹ ਫਲਾਣੇ ਸੀਮਨ ਦੀ ਆ, ਫਲਾਣੇ ਸੀਮਨ ਦੀ ਆ, ਇਹਨੇ ਇੰਨਾ ਕੱਢਿਆ, ਇਹਨੇ ਇੰਨਾ ਕੱਢਿਆ। ਮੈਂ ਫੇਰ ਉਹੀ ਗੱਲ ਕਹਿੰਦਾ ਜੀ, ਗੱਬਣ ਸਾਰਿਆਂ ਦੀਆਂ ਪੰਜਾਹ ਕਿੱਲੋ ਦੁੱਧ ਕੱਢਦੀਆਂ ਨੇ, ਬਟ ਸੂਈ ਪੰਜਾਹ ਪਿੰਡਾਂ ਦੇ ਵਿੱਚੋਂ ਇੱਕ ਫਾਰਮਰ ਦੀ ਕੱਢੂਗੀ ਦੁੱਧ ਇੰਨਾ। ਗੱਬਣ ਹਰੇਕ ਦੀਆਂ ਚਾਲੀ, ਪੰਜਾਹ, ਸੱਠ ਕਿਲੋ ਦੁੱਧ ਦਿੰਦੀਆਂ ਨੇ।
ਤੇ ਕਿਸੇ ਦੀ ਕੋਈ ਗਰੰਟੀ ਨਹੀਂ। ਬਾਅਦ ਦੇ ਵਿੱਚ ਅਗਲਾ ਫਾਰਮ ਦੇ ਸਿਰ ਤੇ ਬਲੇਮ ਮੜ ਦਿੰਦਾ ਜੀ, ਅਸੀਂ ਕਿਹੜਾ ਘਰ ਬਣਾਈਆਂ ਨੇ, ਅਸੀਂ ਵੀ ਤਾਂ ਅੱਗੋਂ ਲੈ ਕੇ ਆਏ ਆ। ਇਸੇ ਕਰਕੇ ਜਿੰਨਾ ਹੋ ਸਕਦਾ ਹੈ ਆਪਣੀ ਪਰਖ ਨਾਲ ਅਗਰ ਸੂਈ ਗਾਂ ਦਾ ਦੁੱਧ ਚੋ ਕੇ ਇਹ ਵੀ ਕਨਫਰਮ ਕਰ ਲੈਣਾ ਕਿ ਵਾਕਈ ਹੀ ਤਾਜ਼ੀ ਸੂਈ ਹੈ। ਕਈ ਵਾਰੀ ਬਾਖੜ ਗਾਵਾਂ ਨੂੰ ਵੀ ਤਾਜ਼ੇ ਬੱਚੇ ਲਾ ਕੇ ਵੇਚ ਦਿੱਤਾ ਜਾਂਦਾ ਹੈ। ਤੇ ਇਹ ਤੁਸੀਂ ਜਿਹੜੀ ਹੈ ਬਹੁਤ ਹੀ ਸਿਆਣਪ ਨਾਲ ਪਸ਼ੂ ਜਿਹੜੇ ਨੇ ਖਰੀਦਣੇ ਨੇ, ਕਿਉਂਕਿ ਹੱਕ ਦਾ ਪੈਸਾ ਕਦੀ ਵੀ ਜ਼ਾਇਆ ਨਹੀਂ ਜਾਣ ਦੇਣਾ, ਕਿਉਂਕਿ ਇਸ ਕੰਮ ਦੇ ਵਿੱਚ ਨਾ ਕੋਈ ਗਰੰਟੀ ਹੈ, ਨਾ ਕੋਈ ਫਰੰਟੀ ਹੈ। ਗਾਂ ਤਾਂ ਇਹੋ ਜਿਹਾ ਪਸ਼ੂ ਹੈ ਜਿਹਦੀ ਗਰੰਟੀ ਇੱਕ ਘੰਟੇ ਦੀ ਵੀ ਨਹੀਂ ਲਈ ਜਾ ਸਕਦੀ। Thank you ਜੀ।